ਸੀ ਤੋਂ ਉੱਪਰ ਔਮਨ এমਪਲੋਇਸ ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ ਜਿਹੜੇ ਕਿ ਟ੍ਰੇਨਡ ਸੀ ਲੋਕਾਂ ਨੂੰ ਚੀਟ ਕਰਕੇ ਉਹਨਾਂ ਨੂੰ ਕਨਵਿੰਸ ਕਰਕੇ ਬਿਊਰ ਕਰਦੇ ਸੀ ਕਸਟਮਰਸ ਨੂੰ ਕਿ ਅਟਰੈਕਟਿਵ ਆਫਰ ਦਿੱਤੀਆਂ ਜਾਂ ਜਿੱਤੇ ਡੁਪਲੀਕੇਟ ਫੋਨ ਜੋ ਕਿ 오ਰੀਜਨਲ ਵਰਗੇ ਹੀ ਲੱਗਦੇ ਸੀਗੇ ਉਹ ਵੇਚੇ ਜਾਂਦੇ ਸੀ ਚਾਹੇ ਉਹ Apple ਹੈ iPhone ਜਾਂ Samsung S24 ਕਮਿਸ਼ਨ પોલીસ ਅਮਰਸਰ ਵੱਲੋਂ ਇੱਕ ਆਰਗੇਨਾਈਜ਼ਡ ਫੇਕ ਕਾਲ ਸੈਂਟਰ ਬੱਸ ਕੀਤਾ ਗਿਆ ਸਾਡੇ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਉਹਨੇ ਸਿਕਰਟ ਇਨਫੋਰਮੇਸ਼ਨ ਤੇ ਸਾਰੀ ਕਾਰਵਾਈ ਕੀਤੀ ਹੈ ਔਰ ਇਸ ਵਨ ਦੇ ਵਿੱਚ ਐਫ ਆਈ ਆਰ ਨੰਬਰ 40 ਡੇਟਡ 15 9 2025 ਰਣਜੀਤ ਐਵੇਨਿਊ ਏਰੀਆ ਦੇ ਵਿੱਚੋਂ ਜਿੱਤੇ ਫੜਿਆ ਗਿਆ ਤੇ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਤੇ ਵਿੱਚ ਆ ਕੇ ਦਰਜ ਕੀਤੀ ਗਈ ਤੇਰੇ ਚ ਜਿਹੜੇ 80 ਤੋਂ ਉੱਪਰ ਔਮਨ empioyes ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ ਜਿਹੜੇ ਕਿ ਟ੍ਰੇਨ ਸੀ ਲੋਕਾਂ ਨੂੰ ਅ ਉਹ ਚੀਟ ਕਰਕੇ ਉਹਨਾਂ ਨੂੰ ਕਨਵਿੰਸ ਕਰਕੇ ਬਿਊਰ ਕਰਦੇ ਸੀ ਕਸਟਮਰਸ ਨੂੰ ਕਿ ਅਟਰੈਕਟਿਵ ਆਫਰ ਦਿੱਤੀਆਂ ਜਾਂ ਜਿੱਤੇ ਡੁਪਲੀਕੇਟ ਫੋਨ ਜੋ ਕਿ 오रिजिनल ਵਰਗੇ ਹੀ ਲੱਗਦੇ ਸੀਗੇ ਉਹ ਵੇਚੇ ਜਾਂਦੇ ਸੀ ਚਾਹੇ ਉਹ ਐਪਲ ਹੈ ਆਈਫੋਨ ਜਾਂ ਸੈਮਸੰਗ S24 ਇਹ ਜਿਹੜਾ ਪਲੈਟਫਾਰਮ ਯੂਜ਼ ਕਰਦੇ ਸੀ ਉਹ OLX ਪਲੈਟਫਾਰਮ ਹੈਗਾ ਇਹ ਪਾਲਿਸ਼ਡ ਇਮੇਜ ਬਣਾ ਕੇ ਜਿਹੜੇ ਆਪਣੇ ਫੋਨਸ ਦੇ ਹੈ ਉਹਨਾਂ ਨੂੰ ਜਾਲੀ ਡਿਵਾਈਸ ਕਾਉਂਟਰਫੀਟ ਡਿਵਾਈਸਸ ਵੇਚ ਕੇ ਤੇ ਵਿਚਾਰੇ ਨੇ ਭੋਲੇ-ਪਾਲੇ ਲੋਕਾਂ ਨੂੰ ਚੀਟ ਕਰਦੇ ਸੀਗੇ ਲੱਖਾਂ ਦੀ ਰੇਂਜ ਦੇ ਵਿੱਚ ਇਹ ডিসਪਲੇ ਕੀਤਾ ਜਾਂਦਾ ਸੀ ਕੀ ਤੋਂ 40 ਫੋਨ ਹਰ ਰੋਜ਼ ਵੇਚ ਦਿੰਦੇ ਸੀਗੇ ਤੇ ਇਹਨਾਂ ਦਾ ਟਰਨਓਵਰ ਤਕਰੀਬਨ 6 ਲੱਖ ਰੁਪਿਆ ਪ੍ਰਤੀ ਦਿਨ ਦਾ ਸੀਗਾ ਤੇ ਜਿਹੜੇ ਬੰਦਾ ਵਿਚਾਰਾ ਖਰੀਦ ਰਿਹਾ ਸੀ ਭੋਲਾ-ਪਾਲਾ ਨੂੰ ਲੱਗਦਾ ਸੀ ਮੈਂ ਜੈਨੂਇਨ ਫੋਨ ਖਰੀਦਦਾ ਪਰ ਸਸਤਾ ਖਰੀਦ ਲਿਆ ਪਜ ਜਦੋਂ ਕਿ ਅਸਲੀਅਤ ਤੋਂ ਸਫਿਸਟੀਕੇਟਡ ਰੈਪਲੀਕਾ ਹੁੰਦੇ ਸੀ ਉਹਨਾਂ ਦੇ ਸੋ ਟੋਟਲ ਰਿਕਵਰੀ ਜਿਹੜੇ 47 ਮੋਬਾਈਲਸ ਡਿਫਰੈਂਟ ਕੰਪਨੀ ਦੇ ਇਹਨਾਂ ਤੋਂ ਮਿਲੇ ਆ 29 ਦੇ ਵਿੱਚ SIM ਵੀ ਐਕਟਿਵ ਸੀਗੇ 8 ਐਡੀਸ਼ਨਲ SIM ਕਾਰਡਸ ਮਿਲੇ ਆ 6 ਲੈਪਟਾਪਸ ਇਟ ਮਾਸਟਰਮਾਈਂਡ ਰਾਗਵ ਭਰਦਵਾਜ ਜਿਹੜਾ ਬਟਾਲਾ ਰੋਡ ਦਾ ਉਹ ਗ੍ਰਿਫਤਾਰ ਕੀਤਾ ਗਿਆ ਅੰਕਿਤ ਗੰਗੋਤਰਾ ਵਿਜੇਨਗਰ ਦਾ ਉਹ ਉਹ ਇਹਦੇ ਚ ਅਕਿਊਜ਼ਡ ਆ ਉਹ ਜੇ ਭੱਜਿਆ ਹੋਇਆ ਉਹਦੀ ਤਲਾਸ਼ ਔਰ ਕੀਤੀ ਜਾ ਰਹੀ ਹੈ ਉਹ ਜਲਦੀ ਫੜਿਆ ਜਾਏਗਾ ਸੇਮ ਵੇ ਕੌਤਮ ਠਾਕਰ ਵੀ ਬਟਾਲਾ ਰੋਡ ਦਾ ਉਹ ਵੀ ਇੱਕ ਅਕਿਊਜ਼ਡ ਹੈ ਸੋ ਮੈਂ ਸਾਰੀ ਟੀਮ ਨੂੰ ਜਿਹਦੇ ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਅਰਵਿੰਦਰਪਾਲ ਜੀ ਮੈਡਮ ਪਰਵਿੰਦਰ ਏਡੀਸੀਪੀ ਹੈਡਕ quarters ਸੁਪਿੰਦਰ ਕੌਰ ਸਾਡੇ ਏਸੀਪੀ ਸਾਈਬਰ ਕ੍ਰਾਈਮ ਔਰ ਰਾਜਵੀਰ ਸਾਡੇ ਇੰਸਪੈਕਟਰ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਔਰ ਇਹਨਾਂ ਟੀਮ ਨੂੰ ਦਿੱਲੀ ਬਿਮਾਰਖਵਾ ਦਿੱਤਾ ਕਿ ਬਹੁਤ ਵੱਡਾ ਹੈ ਰੈਕਟ ਬਸਟ ਕੀਤਾ ਗਿਆ ਔਰ ਕੋਲੇ ਪਾਲੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਹੈ ਕਿ ਉਹਨਾਂ ਦੇ ਉੱਤੇ ਹੋਰ ਉਹਨਾਂ ਨਾਲ ਠੱਗੀ ਨਾ ਵਜੇ ਜਾਦਾ ਨਾ ਹੋ ਜਾਤਾ ਸਿਖ ਕਰਕੇ ਵਾਪਸ ਆਉਂਦਾ ਪਰਸਨਲ ਸੁਨੇਹਾ